ਪਿੰਡ ਸੀ ਜੀ?
ਇਹ ਔੜ ਪਿੰਡ ਔੜ ਤੇ ਪਿੰਡ ਗੜਾਪੜ, ਦੋਨਾਂ ਪਿੰਡਾਂ ਦੇ ਵਿੱਚ ਅਸੀਂ ਤੁਰ ਕੇ, ਸਾਰੇ ਘੁੰਮ ਕੇ, ਇਕੱਲੇ ਇਕੱਲੇ ਸਮਗਲਰ ਦੇ ਘਰ ਜਾ ਕੇ ਚੈੱਕ ਕਰਕੇ ਅਸੀਂ ਅ, ਇਹ ਸਰਚ ਕੀਤੀ ਹੈ। ਰਿਕਵਰੀ ਨਹੀਂ ਹੋਈ।
ਤਸਵੀਰਾਂ ਤੁਸੀਂ ਵੇਖ ਰਹੇ ਹੋ ਕਸਬਾ ਔੜ ਅਤੇ ਗੜੁੱਪੜ ਦੀਆਂ, ਜਿੱਥੇ ਅੱਜ ਜ਼ਿਲ੍ਹਾ ਪੁਲਿਸ ਮੁਖੀ ਸ਼ਹੀਦ ਭਗਤ ਸਿੰਘ ਨਗਰ ਡਾਕਟਰ ਅਖਿਲ ਚੌਧਰੀ ਅਤੇ ਪੰਜਾਬ ਸਰਕਾਰ ਦੀਆਂ ਹਦਾਇਤਾਂ ਤੇ D S P crime against women Shahbaz Singh, S H O Sadar Nawanshahr Sardar Manjeet Singh, ਇਹ ਪਿੱਛੇ ਵੇਖ ਰਹੇ ਹੋ ਤੁਸੀਂ ਉਹਨਾਂ ਦੀ ਪੁਲਿਸ ਪਾਰਟੀ, ਇਹਨਾਂ ਵੱਲੋਂ ਸਖਤ ਛਾਪਾਮਾਰੀ ਕੀਤੀ ਗਈ, ਜਿੱਥੇ ਇਹ ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਗੇਟਾਂ ਨੂੰ ਤਾਲੇ ਲਗਾ ਕੇ ਤਸਕਰ ਜਿਹੜੇ ਆ ਉਹ ਫਰਾਰ ਹੋ ਗਏ। ਪੁਲਿਸ ਦੇ ਜਾਣ ਤੋਂ ਪਹਿਲਾਂ ਹੀ ਪੁਲਿਸ ਗੇਟ ਖੜਕਾਉਂਦੀ ਰਹੀ, ਪਰ ਕਿਸੇ ਨੇ ਵੀ ਗੇਟ ਨਹੀਂ ਖੋਲ੍ਹਿਆ, ਕਿਉਂਕਿ ਖਦਸ਼ਾ ਜ਼ਾਹਰ ਕੀਤਾ ਜਾ ਰਿਹਾ ਕਿ ਤਸਕਰਾਂ ਨੂੰ ਪਹਿਲੇ ਹੀ ਜਾਣਕਾਰੀ ਮਿਲ ਗਈ ਕਿ ਪੁਲਿਸ ਇੱਥੇ ਜਿਹੜੀ ਆ ਉਹ ਛਾਪੇਮਾਰੀ ਕਰਨ ਆ ਰਹੀ ਹੈ, ਜਿਸ ਕਰਕੇ ਸਾਰੇ ਤਸਕਰ ਜਿਹੜੇ ਸੀਗੇ ਔੜ ਔਰ ਗਰੁੱਪੜ ਦੇ, ਜਿਨ੍ਹਾਂ ਤੇ ਪਹਿਲੇ ਵੀ ਨਸ਼ਾ ਤਸਕਰੀ ਦੇ ਮਾਮਲੇ ਦਰਜ ਹੋ ਚੁੱਕੇ ਹਨ, ਉਹ ਸਾਰੇ ਦੇ ਸਾਰੇ ਘਰਾਂ ਨੂੰ ਤਾਲੇ ਲਾ ਕੇ ਫਰਾਰ ਹੋ ਗਏ। ਇਸ ਤੋਂ ਪਹਿਲਾਂ ਪੁਲਿਸ ਪਾਰਟੀ ਜਿਹੜੀ ਸੀ ਉਹ ਥਾਣਾ ਔੜ ਦੇ ਵਿੱਚ ਪਹੁੰਚੀ, ਜਿੱਥੇ ਵਰਕਰਾਂ ਨੂੰ ਸੰਬੋਧਨ ਕੀਤਾ ਗਿਆ ਕਿ ਕਿਵੇਂ ਕਿਵੇਂ ਜਿਹੜਾ ਉਹ ਛਾਪੇਮਾਰੀ ਕੀਤੀ ਜਾਣੀ ਹੈ। ਜਦੋਂ ਇਹ ਛਾਪੇਮਾਰੀ ਕੀਤੀ ਗਈ ਤਾਂ ਕੋਈ ਵੀ ਤਸਕਰ ਜਿਹੜਾ ਉਹ ਘਰਾਂ ਦੇ ਵਿੱਚ ਮੌਜੂਦ ਨਹੀਂ ਮਿਲਿਆ। ਸਾਰੇ ਜਿਹੜੇ ਆ ਇਹ ਤੁਸੀਂ ਵੇਖ ਸਕਦੇ ਹੋ, ਪੁਲਿਸ ਕਰਮਚਾਰੀ ਜਿਹੜੇ ਆ ਉਹ ਗੇਟਾਂ ਨੂੰ ਚੈੱਕ ਕਰ ਰਹੇ ਆ ਤੇ ਤਾਲਿਆਂ ਦੇ ਤਾਲੇ ਲੱਗੇ ਹੋਏ ਨਜ਼ਰ ਆ ਰਹੇ ਨੇ। ਕੋਈ ਵੀ ਤਸਕਰ ਮੌਜੂਦ ਨਹੀਂ ਮਿਲਿਆ ਤੇ ਪੁਲਿਸ ਨੂੰ ਬੇਰੰਗ ਹੀ ਇਹਨਾਂ ਘਰਾਂ ਚੋਂ ਵਾਪਸ ਪਰਤਣਾ ਪਿਆ। ਇੱਕਾ ਦੁੱਕਾ ਕੋਈ ਅ, ਜਿਹੜੇ ਉਹ ਬੰਦੇ ਮਿਲੇ ਘਰਾਂ ਦੇ ਵਿੱਚ।
ਆਂਢ ਗੁਆਂਢ ਦੇ। ਪਰ ਖਾਸ ਗੱਲ ਇਹ ਰਹੀ ਕਿ ਅੱਜ ਦੀ ਛਾਪੇਮਾਰੀ ਦੌਰਾਨ ਕਿਸੇ ਵੀ ਤਰ੍ਹਾਂ ਦੀ ਨਸ਼ਾ ਤਸਕਰੀ ਦੀ ਜਾਂ ਕਿਸੇ ਨਸ਼ੇ ਦੀ ਕੋਈ ਵੀ ਅੱਜ ਬਰਾਮਦਗੀ ਨਹੀਂ ਹੋ ਸਕੀ। ਇਹ ਬਦਕਿਸਮਤੀ ਰਹੀ ਕਿ ਕਿਸੇ ਮੁਖਬਰ ਨੇ ਜਾਣਕਾਰੀ ਦਿੱਤੀ ਹੋਵੇਗੀ ਕਿ ਜਿਹੜੇ ਤਸਕਰ ਪਹਿਲੇ ਹੀ ਫਰਾਰ ਹੋ ਗਏ, ਜਿਸ ਕਰਕੇ ਇਹ ਬਦਕਿਸਮਤੀ ਦੇ ਨਾਲ ਅੱਜ ਇਹ ਪਹਿਲਾ ਮੌਕਾ ਸੀ ਪੁਲਿਸ ਦਾ ਕਿ ਕੋਈ ਵੀ ਨਸ਼ੇ ਦੀ ਬਰਾਮਦਗੀ ਨਹੀਂ ਹੋ ਸਕੀ ਅਤੇ ਪੁਲਿਸ ਨੂੰ ਖਾਲੀ ਹੱਥ ਵਾਪਸ ਨਵਾਂਸ਼ਹਿਰ ਆਉਣਾ ਪਿਆ। ਪਰ ਡੀ ਐਸ ਪੀ ਸ਼ਹਿਬਾਜ਼ ਸਿੰਘ ਅਤੇ ਉਹਨਾਂ ਦੀ ਟੀਮ ਦਾ ਕਹਿਣਾ ਸੀ ਕਿ ਅੱਗੇ ਤੋਂ ਹੋਰ ਵੀ ਸਖਤੀ ਦੇ ਨਾਲ ਜਿਹੜਾ ਇੱਥੇ ਛਾਪੇਮਾਰੀ ਕੀਤੀ ਜਾਵੇਗੀ ਤਾਂ ਕਿ ਕਿਸੇ ਨੂੰ ਭੇਦ ਨਾ ਲੱਗ ਸਕੇ ਕਿ ਪੁਲਿਸ ਦੀ ਆਮਦ ਜਿਹੜੀ ਹੋਏਗੀ, ਔਰ ਸਖਤੀ ਦੇ ਨਾਲ ਜਿਹੜੀ ਆ ਜਾਂਚ ਕੀਤੀ ਜਾਏਗੀ ਤਾਂ ਕਿ ਨਸ਼ਾ ਤਸਕਰਾਂ ਨੂੰ ਨੱਥ ਪਾਈ ਜਾ ਸਕੇ ਕਿ ਜਿਹੜਾ ਪੰਜਾਬ ਦੇ ਵਿੱਚ ਨਸ਼ਿਆਂ ਦਾ ਛੇਵਾਂ ਦਰਿਆ ਵਗਦਾ ਹੈ, ਉਹਨੂੰ ਠੱਲ੍ਹ ਪਾਈ ਜਾ ਸਕੇ, ਨੌਜਵਾਨਾਂ ਦੀ ਜ਼ਿੰਦਗੀ ਨੂੰ ਬਚਾਇਆ ਜਾ ਸਕੇ। ਇਹ ਤਾਂ ਹੀ ਹੋ ਸਕਦਾ ਜੇ ਆਮ ਲੋਕ ਪੁਲਿਸ ਦਾ ਸਾਥ ਦਿੰਦੇ ਹਨ, ਪੁਲਿਸ ਨੂੰ ਇਹਨਾਂ ਤਸਕਰਾਂ ਬਾਰੇ ਅੰਦਰੂਨੀ ਜਾਣਕਾਰੀ ਮਿਲਦੀ ਹੈ। ਪੁਲਿਸ ਵੱਲੋਂ ਆਉਂਦੇ ਜਾਂਦੇ ਰਾਹਗੀਰਾਂ ਤੋਂ ਵੀ ਸਖਤੀ ਦੇ ਨਾਲ ਪੁੱਛਗਿੱਛ ਕੀਤੀ ਗਈ ਅਤੇ ਉਹਨਾਂ ਦੀ ਜਿਹੜੇ ਉਹਨਾਂ ਦੇ ਪਾਸ ਸਮਾਨ ਸੀ ਜਾਂ ਕਿੱਟਾਂ ਸੀ, ਬੈਗ ਸੀ, ਉਹਨਾਂ ਦੀ ਵੀ ਸਖਤੀ ਦੇ ਨਾਲ ਤਲਾਸ਼ੀ ਲਈ ਗਈ, ਪਰ ਕੋਈ ਵੀ ਕਿਸੇ ਤਰ੍ਹਾਂ ਦੀ ਬਰਾਮਦਗੀ ਨਹੀਂ ਹੋ ਸਕੀ। ਫਰੰਬੜਾ ਬੇਗੋਵਾਲ ਰੋਡ 'ਤੇ ਇਹ ਜਿਹੜੇ ਆ ਜਾਣਕਾਰੀ ਮਿਲੀ ਸੀ ਕਿ ਇਸ ਪਾਸੇ ਤੋਂ ਜਿਹੜੇ ਲੋਕ ਆ ਉਹ ਨਸ਼ਾ ਤਸਕਰਾਂ ਨੂੰ ਮਿਲਣ ਲਈ ਆਉਂਦੇ ਆ, ਜਿਸ ਕਰਕੇ ਪੁਲਿਸ ਵੱਲੋਂ ਰਾਹਗੀਰਾਂ ਤੋਂ ਵੀ ਸਖਤੀ ਦੇ ਨਾਲ ਪੁੱਛਗਿੱਛ ਕੀਤੀ ਗਈ। ਇਸ ਪਾਸੇ ਜਿਹੜੀ ਆ ਵੀ ਵਾਹਨ ਵੀ ਦਿਸੇ, ਉਹਨਾਂ ਦੀ ਵੀ ਬਰੀਕੀ ਦੇ ਨਾਲ ਜਾਂਚ ਕੀਤੀ ਗਈ ਕਿ ਕਿਤੇ ਨਾ ਕਿਤੇ ਕਿਸੇ ਵੱਲੋਂ ਕੋਈ ਨਸ਼ਾ ਜਿਹੜਾ ਆ ਉਹ ਲੁਕਾ ਕੇ ਤੇ ਨਹੀਂ ਲਿਜਾਇਆ ਜਾ ਰਿਹਾ। ਪੁਲਿਸ ਵੱਲੋਂ ਅੱਜ ਕਿਸੇ ਕਿਸਮ ਦੀ ਕੋਈ ਕਸਰ ਬਾਕੀ ਨਹੀਂ ਛੱਡੀ ਗਈ ਕਿ ਕਿਸੇ ਤਰ੍ਹਾਂ ਦੀ ਕੋਈ ਜਿਹੜੀ ਆ ਉਹ ਬਰਾਮਦਗੀ ਹੋ ਸਕੇ। ਘਰਾਂ ਦੇ ਵਿੱਚ, ਛੋਟੀਆਂ ਗਲੀਆਂ ਦੇ ਵਿੱਚ ਵੀ ਜਿਹੜੇ ਘਰ ਸੀਗੇ, ਜਿਨ੍ਹਾਂ ਲੋਕਾਂ ਦੇ ਉੱਤੇ ਮੁਕੱਦਮੇ ਦਰਜ ਹੈ, ਉਹਨਾਂ ਨੂੰ ਜਾਂਚ ਕੀਤੀ ਗਈ, ਪਰ ਬਦਕਿਸਮਤੀ ਦੇ ਨਾਲ ਕੋਈ ਵੀ ਜਿਹੜਾ ਆ ਉਹ ਤਸਕਰ ਨਹੀਂ ਮਿਲਿਆ। ਇਹ ਤੁਸੀਂ ਵੇਖ ਸਕਦੇ ਹੋ ਡੀਐਸਪੀ ਸਾਹਿਬ ਦੀ ਅਗਵਾਈ ਦੇ ਵਿੱਚ ਕਿਵੇਂ ਪੁਲਿਸ ਜਿਹੜੀ ਆ ਗੇਟਾਂ ਦੇ ਉੱਤੇ ਚੜ੍ਹ ਚੜ੍ਹ ਕੇ ਵੀ ਦੇਖ ਰਹੀ ਹੈ ਕਿ ਕੋਈ ਨਾ ਕੋਈ ਅੰਦਰ ਹੀ ਜਿਹੜਾ ਵਿਅਕਤੀ ਉਹ ਮਿਲ ਜਾਵੇ, ਪਰ ਕੋਈ ਵੀ ਜਿਹੜਾ ਵਿਅਕਤੀ ਆ ਉਹ ਨਜ਼ਰ ਨਹੀਂ ਆਇਆ ਤੇ ਤਾਲੇ ਲੱਗੇ ਹੋਏ ਤੁਸੀਂ ਇਹ ਗੇਟਾਂ ਨੂੰ ਵੇਖ ਸਕਦੇ ਹੋ, ਨਜ਼ਰ ਆ ਰਹੇ ਆ।
ਇੱਥੇ ਤਾਂ ਨਹੀਂ ਲੋਕੇ। ਸਰਚ ਆਪਰੇਸ਼ਨ ਅਸੀਂ ਪੰਜਾਬ ਸਰਕਾਰ ਦੇ ਜੋ ਉਪਰਾਲੇ ਨੇ ਉਹਦੇ ਮੁਤਾਬਿਕ ਤੇ ਆਪਣੇ ਐਸਐਸਪੀ ਸਾਹਿਬ ਦੀ ਹਦਾਇਤਾਂ ਦੇ ਮੁਤਾਬਕ ਅਕਸਰ ਹੀ ਕਰਦੇ ਰਹਿੰਦੇ ਹਾਂ ਤੇ ਪਿਛਲੇ ਹਫਤੇ ਵੀ ਸਰਚ ਆਪਰੇਸ਼ਨ ਕੀਤਾ ਗਿਆ ਸੀ, ਜਿਹਦੇ ਵਿੱਚ ਕਿ ਅ, ਕਾਫੀ ਪੈਸੇ ਵੀ ਰਿਕਵਰ ਹੋਏ ਸੀ। ਅੱਜ ਵੀ ਅਸੀਂ ਉਸੇ ਹੀ ਸੰਬੰਧ ਦੇ ਵਿੱਚ ਕਿ ਅ, ਜਿੰਨਾ ਨਸ਼ਾ ਵੇਚਣ ਵਾਲੇ ਨੇ ਇਹ ਇਹਨਾਂ ਨੂੰ ਕਾਬੂ ਕਰ ਸਕੀਏ ਤੇ ਇਸ ਨਸ਼ੇ ਦੀ ਲਤ ਨੂੰ ਹਟਾਉਣ ਵਾਸਤੇ ਜਿਹੜੇ ਅ, ਉਪਰਾਲੇ, ਉਹਦੇ ਵਿੱਚ ਇਹ ਅੱਜ ਦਾ ਸਰਚ ਆਪਰੇਸ਼ਨ ਕੀਤਾ ਗਿਆ। ਇਹ ਔੜ ਪਿੰਡ ਔੜ ਤੇ ਪਿੰਡ ਗੜਾਪੜ ਦੋਨਾਂ ਪਿੰਡਾਂ ਦੇ ਵਿੱਚ ਅਸੀਂ ਤੁਰ ਕੇ ਸਾਰੇ ਘੁੰਮ ਕੇ ਇਕੱਲੇ ਇਕੱਲੇ ਸਮਗਲਰ ਦੇ ਘਰ ਜਾ ਕੇ ਚੈੱਕ ਕਰਕੇ ਅਸੀਂ ਅ, ਇਹ ਸਰਚ ਕੀਤੀ ਹੈ। ਰਿਕਵਰੀ ਨਹੀਂ ਹੋਈ ਕਿਉਂਕਿ ਘਰ ਅ, ਜਿਹੜੇ ਸੀਗੇ ਇਹ ਬੰਦ ਮਿਲੇ ਨੇ ਸਾਨੂੰ, ਪਰ ਅਸੀਂ ਇਹਨਾਂ ਤੇ ਹੋਰ ਅ, ਅਸੀਂ ਸ਼ਿਕੰਜਾ ਕੱਸਾਂਗੇ ਤੇ ਇਹਨਾਂ ਨੂੰ ਅ, ਜਿਹੜਾ ਰੰਗੇ ਹੱਥੀਂ ਪਕੜਨ ਦੀ ਪੂਰੀ ਅ, ਕੋਸ਼ਿਸ਼ ਕਰਾਂਗੇ।
ਅਰੇ
ਸਰ, ਕੱਲ ਪਿੰਡ ਗੜੁੱਪੜ ਦੇ ਵਿੱਚ ਇੱਕ ਨੌਜਵਾਨ ਦੀ ਲਾਸ਼ ਮਿਲੀ ਆ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ?
ਲੋਕ ਲੋਕਾਂ ਦੇ ਮੁਤਾਬਿਕ
ਭੇਦ ਭਰੇ ਹਾਲਾਤਾਂ ਦੇ ਵਿੱਚ ਉਹਦੀ ਲਾਸ਼ ਮਿਲੀ ਆ।
ਯਾਰ क्या कर रहे हैं आप?
ਜੀ, ਉਹਦੇ ਵਿੱਚ ਉਹ ਅ, ਪਿੰਡ ਲਸਾੜੇ ਦੇ ਐਕਸ ਸੌਰੀ ਸਰਵਿਸਮੈਨ, ਆਰਮੀ ਦੇ ਸਰਵਿਸਮੈਨ ਨੇ, ਜਿਹੜੇ ਕਿ ਦਿੱਲੀ ਤੋਂ ਛੁੱਟੀ ਤੇ, ਅ, ਕੰਮ ਕਰ ਰਹੇ ਸੀ ਤੇ ਛੁੱਟੀ ਆਏ ਹੋਏ ਸੀ ਆਪਣੇ ਪਿੰਡ, ਤੇ ਇੱਥੇ ਆ ਕੇ ਉਹਨਾਂ ਦੀ ਮੌਤ ਹੋਈ ਹੈ। ਉਹਦੇ ਸੰਬੰਧ ਦੇ ਵਿੱਚ ਪੁਲਿਸ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ ਤੇ ਉਹਨਾਂ ਦਾ ਪੋਸਟਮਾਰਟਮ ਕਰਵਾਇਆ ਜਾ ਰਿਹਾ। ਪੋਸਟਮਾਰਟਮ ਦੀ ਰਿਪੋਰਟ ਆਉਣ ਤੋਂ ਬਾਅਦ ਹੀ ਅਸੀਂ ਕੋਈ ਕਲੈਰੀਫਾਈ ਕਰ ਸਕਦੇ ਹਾਂ, ਡਾਕਟਰ ਦੀ ਰਿਪੋਰਟ ਮਿਲਣ ਤੇ, ਕਿ ਇਹ ਕ- ਉਹਦੇ ਮੌਤ ਦੇ ਕਾਰਨ ਕੀ ਸਨ।
ਸਰ, ਜਿੱਥੇ ਉਹਦੀ ਡੈੱਡ ਬੋਡੀ ਮਿਲੀ ਆ, ਉਹ ਜਿਹੜਾ ਏਰੀਆ ਕਾਫੀ ਬਦਨਾਮ ਹੈ, ਉਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਨਸ਼ੇ ਦੇ ਮਾਮਲੇ 'ਚ?
ਸਰ, ਜਿੱਥੇ
ਨਸ਼ੇ ਦੇ ਮਾਮਲੇ 'ਚ ਜੀ ਉਸੇ ਹੀ ਲੜੀ ਦੇ ਵਿੱਚ ਅਸੀਂ ਆਪਣੀ ਸਰਚ ਆਪਰੇਸ਼ਨ ਚਲਾਉਂਦੇ ਰਹਿੰਦੇ ਹਾਂ। ਜਿਹੜੇ ਬਦਨਾਮ ਏਰੀਆ ਹੈਗੇ ਨੇ, ਉਹਨਾਂ ਨੂੰ ਅਸੀਂ ਅ, ਕਾਬੂ ਕਰਨ ਵਾਸਤੇ ਉਹਨਾਂ ਮਾੜੇ ਅਨਸਰਾਂ ਨੂੰ ਅਸੀਂ ਸਰਚ ਆਪਰੇਸ਼ਨ ਉਸੇ ਹੀ ਲੜੀ ਵਿੱਚ ਕਰ ਰਹੇ ਹਾਂ।
ਇਸ ਦੇ ਪਹਿਲੇ ਵੀ ਤਿੰਨ ਨੌਜਵਾਨ ਨਸ਼ਾ ਕਰਦੇ ਹੋਏ ਰੋਡ 'ਤੇ ਡਿੱਗਦੇ ਨਜ਼ਰ ਆਏ ਸੀ।
ਤਾਂ ਲਗਾਤਾਰ ਨਸ਼ਾ ਵਿਕ ਰਿਹਾ ਹੈ, ਬੇਖੌਫ ਹੋ ਕੇ ਤੁਸੀਂ ਅੱਜ ਗਏ ਸਾਰੇ, ਅ, ਉਹਨਾਂ ਨੂੰ ਮੌਕਾ ਮਿਲ ਗਿਆ, ਘੰਟਾ ਲੇਟ ਹੋ ਗਏ ਤੁਸੀਂ ਜੀ, ਮੌਕਾ ਮਿਲ ਗਿਆ, ਸਾਰੇ ਘਰ ਮੇ ਤਾਲਾ ਲੱਗਿਆ ਸੀ, ਕੋਈ ਘਰ ਖੁੱਲਿਆ ਵੀ ਨਹੀਂ ਸੀ।
ਦੀ ਇਹਦੇ ਵਿੱਚ ਸਾਡੀਆਂ ਕੁਝ ਕਮੀਆਂ ਰਹਿ ਜਾਂਦੀਆਂ, ਅਸੀਂ ਉਹਨਾਂ ਨੂੰ ਹਰ ਵਾਰੀ ਅਸੀਂ ਕਵਰ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਅਸੀਂ ਹਰ ਵਾਰੀ ਆਪਣੇ ਅੱਛੇ ਉਪਰਾਲੇ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸਾਡੀ ਨੀਅਤ ਦੇ ਵਿੱਚ ਕੋਈ ਖੋਟ ਨਹੀਂ ਹੈ। ਅਸੀਂ ਪਬਲਿਕ ਦੀ ਸਹਾਇਤਾ ਵਾਸਤੇ ਹਾਂ, ਪਬਲਿਕ ਦੀ ਸੁਰੱਖਿਆ, ਬਿਲਕੁਲ ਲਗਾਤਾਰ ਮੁਹਿੰਮ ਚੱਲਦੀ ਰਹੂਗੀ।
ਸਰ, ਜਿਸ ਆਪਾਂ ਰੋਡ ਤੇ ਖੜੇ ਆ, ਤਕਰੀਬਨ ਹਰ ਰੋਜ਼ ਸਵੇਰੇ ਸ਼ਾਮ ਸੈਂਕੜੇ ਅਣਪਛਾਤੇ ਨੌਜਵਾਨ ਇੱਥੇ ਆਉਂਦੇ ਆ ਨਸ਼ਾ ਲੈਣ ਲਈ। ਉਹ ਪੁਲਿਸ ਵੱਲੋਂ ਉਹਨਾਂ ਦੀ ਕੋਈ ਰੋਕਥਾਮ ਲਈ ਕੋਈ ਕੀ ਖਾਸ ਪ੍ਰਬੰਧ ਕੀਤੇ ਜਾਣਗੇ ਤੁਹਾਡੇ ਵੱਲੋਂ?
ਜੀ, ਅੱਜ ਮੈਂ ਇਸ ਚੀਜ਼ ਦਾ ਜਾਇਜ਼ਾ ਲਿਆ ਹੈ। ਅਸੀਂ ਮੈਂ ਆਪਣੇ ਸੀਨੀਅਰ ਅਫਸਰਸ ਨਾਲ ਇਸ ਸੰਬੰਧ ਦੇ ਵਿੱਚ ਗੱਲ ਕਰੂੰਗਾ ਤੇ ਅਸੀਂ ਕੋਈ ਨਹੀਂ ਕੋਈ ਨਵੀਂ ਜਲਦੀ ਹੀ ਕੋਈ ਨਵੀਂ ਅ, ਨੀਤੀ ਅਪਣਾਵਾਂਗੇ ਤੇ ਉਹਦੇ ਮੁਤਾਬਕ ਅਸੀਂ ਕੰਮ ਕਰਾਂਗੇ।